ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਬਾਈ ਤੁਹਾਡੇ ਵਾਸਤੇ ਤਿੰਨ ਚੀਜ਼ਾਂ ਲੈ ਕੇ ਹਾਜ਼ਰ ਹੋਏ ਹਾਂ ਆਪਾਂ। ਤੇ ਤਿੰਨ ਚੀਜ਼ਾਂ ਕਿਹੜੀਆਂ ਨੇ, ਇਹ ਦੇਖਣ ਲਈ ਆਪਣੀ ਵੀਡੀਓ ਨਾਲ ਬਣੇ ਰਹੋ ਤੇ ਅੰਦਰ ਚੱਲ ਕੇ ਦਿਖਾਉਣੇ ਆ। ਆਇਆ ਫਿਰ। ਠੀਕ ਆ ਬਾਈ ਜੀ?
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ।
ਤੇ ਪਹਿਲਾਂ ਪਿੰਡ ਦੱਸ ਦਿਓ ਤੇ ਜ਼ਿਲ੍ਹਾ।
ਪਿੰਡ ਆਪਣਾ ਵੀਰੇ ਚੀਮਾ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। 3600 ਕਾ ਇਹਨਾਂ ਫੋਰਡ?
3600 ਆ, 3600।
3600। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਮਾਡਲ 80 ਯਾਰ।
80 ਆ ਮਾਡਲ ਜੀ?
ਹਾਂ, ਕਾਪੀ ਮੇਰੇ ਨਾਲ ਆ। ਪੰਜਾਬ ਨੰਬਰ ਆ।
ਆਇਓ ਰਾਮ। ਠੀਕ ਆ, ਪੰਜਾਬ ਨੰਬਰ ਆ।
ਹੂੰ।
ਤੇ ਰੰਗ ਦੀ ਗੱਲ ਕਰੀ, ਸਾਰਾ ਓਰੀਜਨਲ?
ਰੰਗ ਓਰੀਜਨਲ ਨੇ, ਰੰਗ ਕੇਰਾਂ ਹੋਇਆ ਵਾ।
ਠੀਕ ਆ ਬਾਈ।
ਮੈਂ ਕੇਰਾਂ ਹੋਇਆ ਵਾ ਇਹ ਤੇ ਮੇਰੇ ਕੋਲ ਹੋ ਗਏ 16 ਸਾਲ ਚੱਲਦੇ ਨੂੰ।
ਠੀਕ ਆ ਜੀ।
ਕੇਰਾਂ ਰੰਗ ਹੋਇਆ ਵਾ 16 ਸਾਲਾਂ ਦੇ ਵਿੱਚ।
ਠੀਕ ਆ। ਕਿਵੇਂ ਆ?
ਉਹ ਪਹਿਲਾਂ ਹੀ ਹੋਇਆ ਵਾ, ਆਪਣੇ ਕੋਲ ਨਹੀਂ ਹੋਇਆ ਇਹ। ਮੇਰੇ ਕੋਲ ਤਾਂ 16 ਹੋ ਗਏ ਚੱਲਦੇ ਨੂੰ।
ਠੀਕ ਆ, ਮਤਲਬ ਪਹਿਲਾਂ ਹੋਇਆ ਬਾਈ ਕਹਿ ਰਹੇ 16 ਸਾਲ ਹੋ ਗਏ ਬਾਈਆਂ ਕੋਲ ਚੱਲਦੇ ਨੂੰ।
ਹਾਂ ਹਾਂ
ਚੱਲ ਚਲਾਵੇ ਦਾ ਕਿਵੇਂ ਬਾਈ?
ਚੱਲ ਚਲਾਵੇ ਤਾਂ ਓਕੇ ਆ ਵੀਰੇ।
ਠੀਕ ਆ।
ਹਾਂ, ਇਹ ਮੈਂ ਲਿੱਤਾ ਸੀ 2010 8 ਚ।
8 ਚ?
ਹਾਂ।
ਠੀਕ ਆ।
ਉਹਦਾ ਟਰੈਕਟਰ ਮੇਰੇ ਕੋਲ ਆ ਇਹ ਵੀ, ਮੇਰੇ ਕੋਲ 2-3 ਸਾਲ ਚੱਲਿਆ, ਉਹ ਬਾਅਦ ਤੀਜੇ ਚੌਥੇ ਸਾਲ ਮੈਂ ਇੰਜਨ ਕਰਾਤੇ ਇਹਦਾ।
ਠੀਕ ਆ ਜੀ।
2010 11 ਚ।
ਠੀਕ ਆ, ਠੀਕ ਆ ਬਾਈ।
ਤੇ ਉਦੋਂ ਤੇ ਮੈਂ ਲੱਖ ਰੁਪਏ ਲਾਤਾ ਸੀ, ਮਗਰਿਆੜ, ਪੈਰਦਾਨ।
ਠੀਕ ਆ।
ਤੇ ਸਾਰਾ ਕੁਝ ਬਦਲਦਾ ਯਾਰ, ਇਕੱਲੀ ਹਾਂਡੀ ਤੋਂ ਬਿਨਾਂ ਇਹਦਾ ਵੀ ਐਂ ਉੱਚੇ ਮਾਡਲ ਲਾਤੇ, ਪੰਪ ਪੰਪ।
ਠੀਕ ਆ ਜੀ।
ਤੇ ਵੀ ਪੂਰਾ ਵਧੀਆ ਕਰਦਾ ਸੀ, ਵੀ ਐਂ ਵੀ ਹੁੱਕ ਅਪ ਡਾਊਨ ਕਰਤੀ ਸੀ।
ਠੀਕ ਆ।
ਤੇ ਇਹਦਾ ਬੋਰ ਇੱਕ ਵੱਡਾ ਕਰਕੇ ਪਿਸਟਨ ਵੱਡੇ ਪਾਇਆ, ਜਾਨ ਵੀ ਥੋੜੀ ਟਰੈਕਟਰ ਵਧਾਉਣੀ ਸੀ ਆਪਾਂ।
ਠੀਕ ਆ।
ਇਹ ਊਂ ਤਾਂ ਆਮ 39 HP ਹੁੰਦਾ ਫੋੜ ਹਨਾ।
ਹਾਂ ਬਾਈ।
ਹਾਂ, ਤੇ ਇਹ 48 HP ਉਹਦੇ ਫਾਰਮ ਟਰੱਕ ਜਿੰਨਾ ਤਕੜਾ।
ਓਕੇ ਓਕੇ।
ਇਹਦੇ 3610 ਵਾਲੇ ਪਿਸਟਨ ਆ, 3610 ਵਾਲੇ ਪਿਸਟਨ ਵੱਡੇ ਹੁੰਦੇ ਆ।
ਠੀਕ ਆ, 3610 ਵਾਲੇ ਪਿਸਟਨ ਆ।
ਹਾਂ, ਵੱਡਾ ਬੋਰ ਕਰਕੇ 53,000 ਇੰਜਨ ਦੇ ਇਕੱਲੇ ਤੇ ਲਾਇਆ ਸੀ।
ਠੀਕ ਆ।
ਉਦੋਂ DI engine ਤੇ ਯਾਰ 33,000 ਰੁਪਏ ਲਾਤੇ, 35।
ਠੀਕ ਆ।
2010 11 ਚ।
ਠੀਕ ਆ। ਤੇ
ਹਾਂ, ਉਹ ਆਪਣਾ ਮਿੱਤਰ ਸੀ ਜਿਹੜਾ ਮਿਸਤਰੀ ਸੀ, ਉਹ ਕਹਿੰਦਾ ਵੀ ਆਪਾਂ ਰਿੰਗ ਇਹ ਕਰਾਂਗੇ ਆਪਾਂ ਵੀ ਬਿਨਾਂ DI ਤੋਂ।
ਠੀਕ ਆ ਜੀ।
ਵੀ DI ਦੇ ਤਿੰਨ ਰਿੰਗ ਨੇ ਪੈਂਦੇ ਆ ਉਹ ਚ ਪਿਸਟਨ ਚ ਵੀ ਜਿਹੜਾ ਇਹ ਦੂਜਾ 3600 ਆਪਣਾ ਉਹ ਆਮ ਇੰਜਨ ਕਰਨਾ, ਉਹ ਚਾਰ ਰਿੰਗ ਪੈਂਦੇ ਆ।
ਠੀਕ ਆ।
ਕਹਿੰਦਾ ਵੀ ਮਨਿਆਦ ਵੱਧ ਹੁੰਦੀ ਉਹਦੀ।
ਠੀਕ ਆ। ਜੇ ਟਾਇਰਾਂ ਦੀ ਗੱਲ ਕਰੀਏ, ਕਿੰਨੇ ਵੈਸੇ ਟਾਇਰ ਪਏ?
ਟਾਇਰ ਹੈਗੇ ਵੀਰੇ 99 ਪੈਸੇ ਹੋਣਗੇ।
ਰਾਮੂ, ਇੱਕ ਵਾਰ ਚੈੱਕ ਕਰਾ ਦੇ। ਨਵੇਂ ਪਏ, ਮੂਹਰਲੇ ਪਿਛਲੇ ਵੀ ਪਏ।
ਇੱਕੋ ਜਿਹੇ ਟਾਇਰ ਆ ਦੋਵੇਂ 98 99%।
ਠੀਕ ਆ। ਤੇ ਮਗਰ ਆ ਲੱਗੇ ਵੇ ਮਗਰਾੜ ਮੂਹਰਲੇ ਟਾਇਰਾਂ ਦੇ।
ਸਮਾਨ ਵੀਰੇ 30,000 ਦਾ ਸਮਾਨ ਲੱਗਿਆ ਟਰੈਕਟਰ ਤੇ ਪੂਰਾ।
ਠੀਕ ਆ। 30,000 ਨਾਲ ਕਰੋਪੀ ਮਿਲ ਜੂ, ਹੁੱਡ, ਛਤਰੀ ਹੋ ਗਿਆ, ਡੈਕ ਹੋ ਗਏ।
ਡੈਕਾ।
ਠੀਕ ਆ ਰਾਮੂ।
ਸਾਰਾ ਕੁਝ ਨਾਲ ਜਿੰਨਾ ਲੱਗਿਆ ਹੋਇਆ ਇਹਦੇ ਸਾਰਾ ਨਾਲ ਦੇਵਾਂ, ਕੁਛ ਨਹੀਂ ਲਾਉਣਾ, ਕੁਛ ਨਹੀਂ ਲਾਉਣਾ।
ਨਾਲ ਹੀ ਦੇਣਾ ਬਾਈ ਕਹਿੰਦੇ। ਠੀਕ ਆ, ਠੀਕ। ਇੱਕ ਵਾਰ ਇਹ ਦੇ ਦੇ, ਇੱਕ ਵਾਰ ਇਹਦਾ ਫਰਾਟਾ ਚੈੱਕ ਕਰੋ ਬਾਈ। ਬਸ ਬਾਈ। ਠੀਕ ਆ।
ਠੀਕ ਹੈ ਨਹੀਂ? ਹਾਂ।
ਤੇ ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਡਿਮਾਂਡ ਦਾ ਵੀਰੇ 1.45 ਕਰਦੇ ਹੁਣ ਤਾਂ ਆਪਾਂ।
1.45।
ਹੂੰ।
ਤੇ ਕਿੰਨੇ ਦਾ ਛੱਡ ਦੋਗੇ?
ਵੀ ਆਪਾਂ ਸਵਾ ਟਰੈਕਟਰ ਦੇਵਾਂਗੇ ਸਾਰਾ ਬਸ। A to Z ਸਾਰਾ ਕੁਝ ਕਰਕੇ ਨਾ ਇਹ ਤੇ ਸਵਾ ਦਾ ਦੇਵਾਂਗੇ ਟਰੈਕਟਰ।
ਠੀਕ ਆ। ਦੇ ਦੋਗੇ ਮਤਲਬ। ਠੀਕ ਹੈ, ਇੱਕ ਸਵਾ ਦਾ ਹਨਾ ਬਾਈ?
ਹਾਂ, ਵੀ ਟਰੈਕਟਰ ਕਿਤੋਂ ਲੀਕ ਨਹੀਂ ਵੀਰੇ।
ਠੀਕ ਆ।
ਹਲੇ ਇਹਦਾ ਇੰਜਨ ਵੀ ਬਹੁਤ ਵਧੀਆ ਪਿਆ, ਕਿਤੇ ਪੰਜੀ ਲਾਉਣ ਵਾਲੇ ਨਹੀਂ ਯਾਰ ਮੇਰੇ ਕੋਲ। 15 16 ਕਿੱਲੇ ਜੋ ਮੈਂ ਖੇਤੀ ਕਰਦਾ, ਵਧੀਆ ਪੂਰਾ ਇਹ।
ਠੀਕ ਆ, ਵਾਹ ਕੇ ਵੀ ਦੇ ਦੋਗੇ ਬਾਈ ਹਨਾ?
ਹਾਂ, ਵੀ ਟਰੈਕਟਰ ਆਮ ਨੂੰ ਫੋੜ ਨੂੰ ਇਹ ਟਾਪ ਲੋ ਹੀ ਤੁਰਦਾ, ਦੂਜਾ ਫੋੜ ਪਹਿਲੇ ਹੀ ਤੁਰਦਾ, ਇੰਨਾ ਤੋਰਾ ਇਹਦਾ, ਇੰਨੀ ਜਾਨ ਹੈ ਜੀ ਟਰੈਕਟਰ 'ਚ।
ਠੀਕ ਆ, ਠੀਕ ਆ।
ਖੜਾ ਹੁੰਦਾ ਫੋੜ, ਕਿਤੇ ਜ਼ਿੰਦਗੀ 'ਚ ਟਰੈਕਟਰ ਫੋੜ ਖੜਾ ਨਹੀਂ ਹੁੰਦਾ ਹੁੰਦਾ, ਇਹ ਫੋੜ ਟਰੈਕਟਰ ਖੜਾ ਹੁੰਦਾ ਟਰਾਲੀ ਦੇ ਟਰਾਲੀ 'ਚ ਵੀ ਇੰਨੀ ਜਾਨ ਹੈ ਇਹ 'ਚ।
ਠੀਕ ਆ। ਤੇ ਬਾਈਆਂ ਨੇ ਰੇਟ ਵੀ ਦੱਸਤਾ, ਤੇ ਸਕਰੀਨ ਤੇ ਬਾਈ ਇੱਕ ਵਾਰ ਨੰਬਰ ਬੋਲ ਦਿਓ।
ਨੰਬਰ ਵੀਰੇ 99159 00547।
ਠੀਕ ਆ, ਤੇ ਬਾਈਆਂ ਨਾਲ ਕਰ ਸਕਦਾ ਸੰਪਰਕ, ਸਕਰੀਨ ਤੇ ਚੱਲੇ ਨਾ ਨੰਬਰ।
ਹਾਂ, ਪੰਜਾਬ ਨੰਬਰ ਆ ਵੀਰੇ, ਇੱਕ ਨੌ ਮੇਰੇ ਆ, ਠੀਕ ਹੈ ਨੀ?
ਤੇ ਠੀਕ ਆ, ਠੀਕ ਆ।
ਹਾਂ ਹਾਂ, ਕੱਦੂ ਦੇ ਬੁਲਟ ਦੀ ਕਰ ਲਓ।
ਤੇ ਕਰੀਏ ਗੱਲ ਹੁਣ ਬੁਲਟ ਦੀ, ਆ ਜਾਓ। ਇਹ ਕਿਹੜਾ ਬੁਲਟ ਆ ਬਾਈ?
ਇਹ ਬੁਲਟ ਸਿੱਧੇ ਗੇਰਾਂ ਵੀਰੇ, ਰੀਜਨਲ।
ਠੀਕ ਆ, ਤੇ
ਹਾਂ, 40,000 ਕਿਲੋ 35,000 ਕਿਲੋਮੀਟਰ ਚੱਲਿਆ ਵਾ ਰੀਜਨਲ, ਇਹ ਬਹੁਤ ਘੱਟ ਚੱਲਿਆ ਵਾ।
ਠੀਕ ਆ ਰਾਮੂ, ਇੱਧਰ ਵੀ ਚੈੱਕ ਕਰਾ ਦੀ। ਤੇ ਕਿੰਨੇ ਮਾਡਲ ਆ ਬਾਈ?
ਇਹ ਮਾਡਲ ਵੀਰੇ 13, ਹਾਂ, ਤੇ 28 29 ਤੱਕ ਪਾਸਿੰਗ ਆ, 29 ਦੇ ਯਾਰ।
13 ਮਾਡਲ ਆ। ਠੀਕ ਆ, ਠੀਕ ਆ, 28 29 ਤੱਕ ਬਾਈ ਕਹਿੰਦੇ ਪਾਸਿੰਗ ਪਈ ਆ,
ਹਾਂ, ਤੇ ਓਕੇ ਆ, ਸੈਲਫ ਸਟਾਰਟ ਆ ਤੇ ਅਲਾਈ ਵੀਲ ਪਾਇਆ, ਕੱਲਾ ਟਾਇਰ ਮੂਹਰਲਾ ਪੈਂਦਾ, ਹੋਰ ਕੁਝ ਨਹੀਂ ਭਾਲਦਾ ਮੋਟਰਸਾਈਕਲ।
ਲਾਈ ਵੀਲ ਪਵਾਏ ਵਿਆ। ਠੀਕ ਆ ਰਾਮ, ਠੀਕ ਆ,
ਇੱਕ ਟਾਇਰ ਮੂਹਰਲਾ ਪੈਂਦਾ, ਇੱਕ 500 ਦੇ ਨਾਲ 500 ਦੇ ਕਿੱਕ ਚ ਸਪਰਿੰਗ ਹੁੰਦਾ, ਇੱਕ ਸਪਰਿੰਗ ਲੌਕ ਹੁੰਦਾ, ਉਹ ਪੈਂਦਾ।
ਠੀਕ ਆ ਬਾਈ,
ਇਹ ਨਾ ਕਿੱਕ ਟਾਇਟ ਵਾਲੀ ਥੋੜੀ ਜਿਹੀ, ਉਹ ਨਾਲ ਵੀ ਉਹ ਹੋ ਜਾਂਦਾ ਆਪਣੇ ਜਿਵੇਂ 25 ਕਰੇ ਨਹੀਂ ਆਪਣੇ ਹੁੰਦਾ ਟੱਚ ਬਣ ਜਾਂਦੀ ਆ, ਉਹ ਟੱਚ ਬਣਾਉਣਾ ਹੁੰਦਾ, ਇਹ ਟੱਚ ਨਹੀਂ ਬਣਦੇ ਹੁਣ ਇਹਦੀ।
ਹਾਂ ਠੀਕ ਆ, ਠੀਕ ਆ, ਠੀਕ ਆ,
ਇਹ ਹੁਣ ਜਦੋਂ ਟਾਇਟ ਰਹਿੰਦੀ ਹੈ ਇੱਕ, ਹਾਂ ਵੀ ਉਹ 500-700 ਦੀ ਚੀਜ਼ ਆ ਭਲਾ ਦੀ, ਜਦੋਂ ਆਪਾਂ ਪਵਾ ਦਾਂਗੇ ਯਾਰ, ਕੋਈ ਜੇ ਬੰਦਾ ਹੋਇਆ ਉਹ ਕੋਈ ਚੱਕਰ ਨਹੀਂ।
ਠੀਕ ਆ। ਤੇ ਸੈਲਫ ਸਟਾਰਟ ਆਣਾ ਬਾਈ,
ਸੈਲਫ ਸਟਾਰਟ ਪੰਜੀ ਲਾਉਂਦੇ ਹਲੇ, ਉਹ ਵੀ ਸਟਾਰਟ ਹੁੰਦਾ, ਕੋਈ ਚੱਕਰ ਨਹੀਂ, ਜੇ ਅਗਲਾ ਕਹਿ ਰਿਹਾ ਨਹੀਂ ਪਾਉਣੀ।
ਇੱਕ ਵਾਰ ਸਟਾਰਟ ਕਰਕੇ ਦਿਖਾ ਦੋਗੇ ਬਾਈ?
ਹਾਂ ਹਾਂ, ਕਰ ਦਿੰਦੇ।
ਇੱਕ ਵਾਰ ਰਾਮੂ ਸਟਾਰਟ ਕਰਕੇ ਦਿਖਾਉਂਦਾ ਬਾਈ, ਤੇ ਚੈੱਕ ਕਰਾ ਦੀ ਇੱਕ ਵਾਰ, ਬੜਕ ਚੈੱਕ ਕਰਾ ਦੇ ਬੁਲਟ ਦੀ।
ਚੈਨ ਚੂਨ ਛੱਟ ਕਰਨੀ ਸਾਰੇ ਪਾਸੇ ਓਕੇ ਆ ਵੀਰੇ। ਤੇ ਆਹ ਥ੍ਰੈਸ਼ਰ ਤੇ ਰੀਜਨਲ ਪਵਾਇਆ ਬੰਦੇ ਨੇ, ਐਡਾ ਵੱਡਾ ਹੋਕੀ ਸੀ ਨਹੀਂ, ਆਮ 500 ਵਾਲੀ ਬੈਂਡੀ ਵਾਲੀ ਲਾ ਦਿੰਦਾ ਖੜੀ 2500 ਕਿੰਨੇ ਕਿੰਨੇ ਦੀ ਆਈ ਆ ਬੈਂਡੀ ਆ, ਰੀਜਨਲ ਰੋਇਲ ਉਹ ਲੱਗਿਆ ਵਾ, ਲਿਖਿਆ ਵਾ।
ਠੀਕ ਆ ਬਾਈ, ਠੀਕ ਆ, ਓਕੇ। ਮਤਲਬ ਲੋਗੋ ਵੀ ਚੈੱਕ ਕਰਾ ਦੀ ਬੁਲਟ ਤੇ।
ਪਹਿਲੀ ਗੱਲ ਸਟਾਰਟ ਹੋਇਆ
ਪਹਿਲੀ ਕਿੱਕ ਤੇ ਸਟਾਰਟ ਆ, ਇੱਕ ਵਾਰ ਬਾਅਦ ਚੈੱਕ ਕਰ ਲਓ। ਇੱਕ ਵੀ ਪੈਸਾ ਲਾਉਣ ਦੀ ਲੋੜ ਨਹੀਂ ਹੈਗਾ ਬਾਈ, ਹਨਾ।
ਕਿਤੇ ਹੈ ਜਮਾਂ ਪੈਸੇ ਲਾਉਣ ਦੀ ਲੋੜ ਨਹੀਂ ਯਾਰ, ਜੇ ਆਪਣੇ ਪਿੰਡ 'ਚ ਬੰਦਾ ਲਵੇ ਬੰਦਾ ਆਪਣੀ ਗਾਰੰਟੀ ਆ।
ਠੀਕ ਆ, ਠੀਕ ਆ। ਰੰਗ ਰੁੰਗ ਦਾ ਕਿਵੇਂ, ਸਾਰਾ ਓਰੀਜਨਲ ਹੀ ਆ ਬਾਈ?
ਹਾਂ, ਰੰਗ ਮਾੜਾ ਮੋਟਾ ਵੱਜਿਆ ਉਹ ਭਰਾਵਾ, ਰੰਗ ਦਾ ਮੈਂ ਇੰਨਾ ਦੇਖਦਾ, ਰੰਗ ਓਰੀਜਨਲ ਲੱਗਦਾ ਮੈਨੂੰ, ਇੰਨਾ ਨਹੀਂ ਪਤਾ।
ਠੀਕ ਆ,
ਆਹ ਦੇਖੀ ਓਰੀਜਨਲ ਹੀ ਲੱਗਦਾ ਮੈਨੂੰ।
ਠੀਕ ਆ,
ਮੇਰੇ ਕੋਲ ਹੋ ਗਏ ਨੇ 5-6 ਮਹੀਨੇ, ਮੇਰਾ ਟਰੈਕਟਰ ਲੈਣਾ ਬਟਾ ਤਾਂ ਵੇਚਦਾ।
ਠੀਕ ਆ ਬਾਈ। ਬਾਈ ਤਾਂ ਵੇਚਦਾ ਕੀ ਕਹਿੰਦਾ ਟਰੈਕਟਰ ਲੈਣਾ ਬਾਈ ਨੇ।
ਹਾਂ ਹਾਂ, ਵੀ ਮੈਂ ਸ਼ੌਂਕ ਜਿਹਾ ਪੂਰਾ ਕਰ ਦੇਣਾ ਭਰਾਵਾ, 6 ਮਹੀਨੇ ਬੁਲਟ ਰੱਖ ਦੇਣਾ, ਉਦੋਂ ਬਾਅਦ ਵੇਚ ਦੇਣਾ।
ਅੱਛਾ ਬਾਈ ਕਹਿੰਦਾ ਸ਼ੌਂਕ ਪੂਰਾ ਕਰਨ ਲਈ ਲੈਤਾ ਜੀ ਕਿਹੜਾ। ਤੇ ਕੀ ਡਿਮਾਂਡ ਕਰਦੇ ਬਾਈ?
ਡਿਮਾਂਡ ਇਹਦੀ ਹੈਗੀ ਆ ਵੀਰੇ 90,000।
90,000। ਕਿੰਨੇ ਦਾ ਛੱਡ ਦੋਗੇ?
ਬਸ ਛੱਡਦੇ ਆ ਜਮਾ ਲਾਸਟ 85 ਦਾ।
ਠੀਕ ਆ, ਬਾਈ ਕਹਿੰਦੇ ਛੱਡ ਦੇਣਗੇ 5000 ਕਰ ਦੇਣਗੇ ਮਾਨਤਾ, ਹਨਾ ਬਾਈ।
ਹੂੰ
ਕਿਹੜੀ ਗੱਡੀ ਆ ਬਾਈ?
ਵੀਰੇ i20 ਗੱਡੀ ਆ, ਰੀਜਨਲ ਗੱਡੀ ਆ, ਹਲੇ ਤੇ ਰੰਗ ਰੁੰਗ ਦਾ ਭਾਰਾ ਵੱਜਿਆ ਵਾ, ਉਹ ਇੰਜਨ ਗੇਅਰ ਕਨੇ ਸਾਰੀ ਰੀਜਨਲ ਆ।
i20। ਠੀਕ ਆ।
ਇਹ ਮਾਡਲ 10 ਆ ਵੀਰੇ, ਤੀਜੇ ਮਹੀਨੇ ਪਾਸਿੰਗ ਲੰਘ ਗਈ ਦੀ, ਪਾਸਿੰਗ ਵੀ ਹੋਊਗੀ ਜੇ ਪਾਸਿੰਗ ਕਰਾਉਣੀ, ਮੇਰੇ ਕੋਲ ਸਾਰੇ ਪ੍ਰੂਫ ਆ ਬੰਦੇ ਦੇ, ਜਿਹੜੇ ਦਿੱਲੀ ਵਾਲਾ ਨੰਬਰ ਆ।
ਤੇ ਮਾਡਲ ਦੀ ਗੱਲ ਕਰੀਏ, ਕਿੰਨਾ ਮਾਡਲ ਆ ਬਾਈ? 10 ਮਾਡਲ ਆ। ਠੀਕ ਆ, ਠੀਕ ਆ, ਠੀਕ ਆ,
ਤੇ ਹੋਰ ਆ NOC ਵੀ ਮੇਰੇ ਨਾਂ ਗੱਡੀ ਵਾ ਬਰਨਾਲੇ ਦੀ, ਬੰਦੇ ਨੇ ਕਿਸੇ ਨੇ ਨਾਂ ਵੀ ਕਰਾਉਣੀ ਆ ਜਾਂ ਪੰਜਾਬ ਨੰਬਰ ਲਵਾਉਣਾ ਉਹ ਵੀ ਲੱਗ ਜੂ, ਪਰ ਆਪਾਂ ਕੁਛ ਨਹੀਂ ਭਰਾਵਾ, ਪਤਾ ਨਹੀਂ ਵੇਚਣੀ ਹੈ।
ਠੀਕ ਆ, ਲੱਗ ਜੂ। ਠੀਕ ਆ, ਉਹ ਦਿੱਲੀ ਨੰਬਰ ਆਣਾ ਬਾਈ।
ਹਾਂ ਹਾਂ, ਤੇ ਗੱਡੀ ਓਕੇ ਆ, A to Z ਗੱਡੀ ਓਕੇ ਆ।
ਓਕੇ। ਤੇ ਆ ਰਾਮੂ ਇੱਕ ਵਾਰ ਵਿੱਚੋਂ ਚੈੱਕ ਕਰਾ ਦੇ।
ਏਸੀ ਉਸੀ ਚਲਾਈ, ਸਟਾਰਟ ਕਰੀ ਪਤਾ।
ਇੱਕ ਵਾਰ ਤੁਸੀਂ ਸਟਾਰਟ ਕਰਕੇ ਵੀ ਦਿਖਾਤੀ ਬਾਈ ਨੇ।
ਫਿਰ ਉਹ ਜਮਾਂ ਸਾਰਾ ਕੁਝ ਓਕੇ ਯਾਰ, ਇਹ ਬਹਿ ਕੇ ਬੰਦਾ ਭੈਣਾ ਪਾਲਾ ਲਗਾਉਣ ਲੱਗ ਰਹੀ ਗੱਡੀ ਆ।
ਤੇ ਏਸੀ ਤੇ ਗਾਰੰਟੀ ਆ ਬਾਈ? ਉਹ ਠੀਕ ਆ। ਅੱਛਾ, ਤੇ ਸੀਟਾਂ ਸੁੱਟਾਂ ਦੇ ਕਵਰ ਕੁਵਰ ਚੜਾਏ ਹੋਏ, ਚੈੱਕ ਕਰ ਸਕਦੇ ਹੋ।
ਸਾਰੇ ਰੀਜਨਲ ਵਿੱਚੋਂ ਰੀਜਨਲ ਸਾਰੀ ਇਹ। ਹਾਂ, ਜਿਹੜਾ ਹੋਰ ਆ, ਜਦੋਂ ਦੀ ਆਈ ਆ ਗੱਡੀ ਉਦੋਂ ਸਾਰਾ ਕੁਝ ਹੈਗਾ ਵੀ ਯਾਰ, ਕਾਵਰ ਗੁਰ ਵੀ ਤੇ ਆਹ ਦੇ ਸਾਰਾ ਕੁਝ ਓਕੇ।
ਠੀਕ ਆ, ਠੀਕ ਆ। ਨਾਲ ਦੇ ਰਾਮੋ ਇਧਰੋਂ ਵੀ ਚੈੱਕ ਕਰਾ ਦਿਆ, ਚਿੱਟਾਂ ਹੀ ਨਾਲ ਦੀਆਂ।
ਹਲੇ ਤਾਂ ਚੇਪੀ ਚੂਪੀ ਵੀ ਨਹੀਂ ਰਹੀ ਯਾਰ ਇਹਦੇ, ਨਾ ਕਿਤੇ ਐਕਸੀਡੈਂਟ ਗੱਡੀ ਹਲੇ ਤੇ।
ਠੀਕ ਆ,
ਬੜੇ ਹੱਥ ਛੱਡ ਕੇ ਚਲਾਣੀ।
ਮਤਲਬ ਪੂਰੀ ਓਕੇ ਆ ਨਾ ਬਾਈ?
ਹਾਂ, ਜਮਾਂ A to Z।
Coca piece ਗਾਈ ਨੇ ਆਪਾਂ।
ਤੇ ਆਹ ਏਸੀ ਚੱਲਦਾ ਹੁੰਦਾ ਨਾਲ, ਏਸੀ ਦੇ ਵੀ ਸਟਾਰਟ ਹੁੰਦੀ ਆ ਦੇਖ ਲੈ।
ਠੀਕ ਆ, ਠੀਕ ਆ।
ਐ ਨਹੀਂ ਵੀ ਏਸੀ ਤੇ ਕੋਈ ਲੋਡ ਮੰਨੂ।
ਹਾਂ, ਕਈ ਗੱਡੀਆਂ ਮੰਨਦੀਆਂ ਬਾਈ ਜੋ।
ਹਾਂ, ਮੰਨਦੀਆਂ ਨਹੀਂ, ਹੁੰਦੀਆਂ ਨਹੀਂ ਸਟਾਰਟ।
ਠੀਕ ਆ,
ਉਹ ਕੁੱਤੇ ਦਾ ਗਲ ਦੇ ਵਿੱਚ ਰੱਖ, ਥੱਲੇ ਤੇਰਾ ਪਿਆ।
ਤੇ ਗੱਡੀ ਵਧੀਆ ਪਈ ਆ। ਠੀਕ ਆ, ਤੇ ਸਾਰੀ ਪੇਂਟ ਦੀ ਓਰੀਜਨਲ ਹੀ ਆ ਬਾਈ?
ਇਹ ਮਾੜਾ ਮੋਟਾ ਬਹਾਰਾ ਵੱਜਿਆ ਉਹ ਮੈਂ ਤੈਨੂੰ ਦੱਸਿਆ, ਇੰਚ ਨਹੀਂ ਹੈਗੀ ਗੱਡੀ ਹੈਗੀ।
ਠੀਕ ਆ,
ਕਿਉਂ ਦਿੱਲੀ 'ਚ ਗੱਡੀਆਂ ਜਿਹੜੀਆਂ ਮਾੜੇ ਮੋਟੇ ਲੱਗ ਜਾਂਦੀਆਂ, ਗੱਡੀ ਐ ਨਹੀਂ ਵੀ ਕਿਤੋਂ ਡੰਟ ਕੱਢਿਆ ਯਾਰ, ਐ ਨਹੀਂ ਵੀ ਹੈਗੇ ਡੈਂਟ ਵੀ।
ਠੀਕ ਆ। ਤੇ ਆ ਟਾਇਰਾਂ ਦੀ ਗੱਲ ਕਰੀ, ਕਿੰਨੇ ਪੈਸੇ ਟਾਇਰ ਪਏ ਆ?
ਟਾਇਰ ਹੋਣਗੇ 40 ਕੁ ਪੈਸੇ ਵੀਰੇ।
ਠੀਕ ਆ, ਟਾਇਰ ਚੈੱਕ ਕਰਾ ਦੇ।
ਪੂਰੇ 40 ਮਗਰਲੇ ਵੱਧ ਹੋਣਗੇ, ਮਗਰਲੇ 50 ਹੋਣਗੇ।
ਠੀਕ ਆ, ਠੀਕ ਆ।
ਟਾਇਰ ਉਹ ਟਿਊਬਲੈਸ ਆ ਉਹ, ਓਕੇ ਟਾਇਰ ਆ।
ਟਿਊਬਲੈਸ ਆ ਟਾਇਰ। ਠੀਕ ਆ, ਕੀ ਡਿਮਾਂਡ ਕਰਦੇ ਬਾਈ?
ਡਿਮਾਂਡ ਇਹਦੀ ਕੀ ਕਰੀਏ ਯਾਰ, ਡਿਮਾਂਡ ਯਾਰ ਤੂੰ ਕੋਈ ਮਰਜ਼ੀ ਕਰਾ ਲਾ, ਬਸ 1.15 ਦੀ ਗੱਡੀ ਹਾਂ ਜਾਂ ਨਾ ਕਰਾਏ, ਬਸ ਕੁਛ ਨਹੀਂ। ਉਹ ਜੋ ਮਾੜਾ ਮੋਟਾ 500 ਜਾਂ 400 ਮਾਨਤਾਨ ਕਰ ਸਕਦੇ ਆ, ਵੱਧ ਨਹੀਂ।
ਠੀਕ ਆ, ਤੇ ਬਾਈ ਨੇ ਡਿਮਾਂਡ ਵੀ ਦੱਸਤੀ ਤੇ ਸਕਰੀਨ ਤੇ ਚੱਲੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ।
ਹਾਂ ਵੀ ਮੁੱਲ ਤਾਂ ਇੱਕ ਦੀ ਮੰਗਦੇ ਪਰ। ਹੂੰ ਹੂੰ
ਤੇ ਇੱਕੋ ਘਰੇ ਖੜਿਆ ਬਾਈ, ਕੋਈ ਬਾਈ ਵਪਾਰ ਦਾ ਨਹੀਂ ਕੋਈ ਕੰਮ ਹੈਗਾ।
ਨਹੀਂ ਖਾਂਦਾ ਤੂੰ।
ਠੀਕ ਆ, ਘਰੇਲੂ ਆ ਟਰੈਕਟਰ ਆ ਵੀ ਆ, ਬੁਲਟ ਵੀ ਦਿਖਾਤਾ ਤੇ ਗੱਡੀ ਵੀ ਦਿਖਾਤੀ।
ਟਰਾਲੀ ਵੀ ਦਿਖਾ ਦੀ ਜੇ ਦਿਖਾਉਣੀ, ਉੱਥੇ ਖੜੀ ਆ।
ਠੀਕ ਆ, ਟਰਾਲੀ ਵੀ ਫਿਰ ਵਿਕਾਊ ਕਰਨੀ ਆ ਬਾਈ?
ਹਾਂ ਹਾਂ, ਟਰਾਲੀ ਮੈਂ 11 ਫੁੱਟੀ ਲੈਣੀ ਆ। ਟਰਾਲੀ ਐ ਨਾ ਮੂਹਰੇ ਤੂੜੀ ਵਾਲੀ ਲਵਾਂਗੇ ਯਾਰ, ਉਦੋਂ ਫਿਰ ਪੰਗਾ ਪਊ, ਸਮਝਿਆ ਨਾ?
ਠੀਕ, ਠੀਕ ਆ। ਤੇ ਕਰ ਸਕਦਾ ਬਾਈਆਂ ਨਾਲ ਸੰਪਰਕ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਣਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।
ਤੇ ਉਹ।